ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ Nirpakh Awaaz ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਅੱਜ ਦੇ ਦਿਨ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਪੰਜ ਸਿੰਘ ਸਾਹਿਬਾਨ ਦੀ ਇੱਕ ਇਕੱਤਰਤਾ ਹੋਈ। ਉਸ ਇਕੱਤਰਤਾ ਦੇ ਵਿੱਚ ਅਕਾਲ ਤਖ਼ਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਦੀ ਅਗਵਾਈ ਦੇ ਵਿੱਚ ਪੰਜੇ ਸਿੰਘ ਸਾਹਿਬਾਨ ਨੇ ਵਿਚਾਰ ਵਟਾਂਦਰਾ ਕੀਤਾ। ਕੁਝ ਮਤੇ ਪਾਸ ਕੀਤੇ ਗਏ ਜਾਂ ਆਦੇਸ਼ ਦਿੱਤੇ ਗਏ। ਉਹ ਮਤੇ ਕੀ ਹਨ, ਆਦੇਸ਼ ਕੀ ਹਨ, ਉਹਨਾਂ ਦੇ ਨਾਲ ਤੁਹਾਡੀ ਸਾਂਝ ਪਾਉਣ ਦੀ ਕੋਸ਼ਿਸ਼ ਕਰਦੇ ਹਾਂ। ਕਈ ਦਿਨਾਂ ਤੋਂ ਇਸ ਗੱਲ ਦੀ ਚਰਚਾ ਹੋ ਰਹੀ ਸੀ ਕਿ ਅੱਜ ਦੀ ਇਕੱਤਰਤਾ ਜਿਹੜੀ ਬੁਲਾਈ ਗਈ ਹੈ, ਉਹ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਾਮਲੇ ਦੇ ਵਿੱਚ ਜੋ ਪੰਜਾਬ ਸਰਕਾਰ ਵੱਲੋਂ ਸਿੱਟ ਬਣਾਈ ਗਈ ਹੈ, ਉਸ ਸਿੱਟ ਬਣਾਉਣ ਦੇ ਉੱਤੇ ਜੋ ਇਤਰਾਜ਼ ਹਨ, ਉਹਨਾਂ ਇਤਰਾਜ਼ਾਂ ਤੇ ਇਸ ਮੀਟਿੰਗ ਦੇ ਵਿੱਚ ਚਰਚਾ ਹੋਏਗੀ। ਕੋਈ ਨਾ ਕੋਈ ਸਖਤ ਫੈਸਲਾ ਸੁਣਾਏ ਜਾਣ ਦੀ ਉਮੀਦ ਸੀ। ਇਸ ਗੱਲ ਤੇ ਚਰਚਾ ਹੋ ਰਹੀ ਸੀ ਕਿ ਜਥੇਦਾਰ ਸਾਹਿਬ ਜੋ ਫੈਸਲਾ ਸੁਣਾਉਣਗੇ, ਉਸ ਤੋਂ ਸਟੈਂਡ ਸਪਸ਼ਟ ਹੋ ਜਾਏਗਾ ਕਿ ਕਿਸ ਤਰੀਕੇ ਦਾ ਸਟੈਂਡ ਉਹ ਲੈਂਦੇ ਨੇ। ਉਸ ਦੇ ਨਾਲ ਪੰਜਾਬ ਦੇ ਵਿੱਚ ਜਿਸ ਤਰੀਕੇ ਦੀ ਸਿਆਸਤ ਚੱਲ ਰਹੀ ਹੈ, ਉਹ ਸਿਆਸਤ ਨੂੰ ਵੀ ਇੱਕ ਸੇਧ ਮਿਲੇਗੀ। ਆਉਣ ਵਾਲੇ ਸਮੇਂ ਦੇ ਵਿੱਚ ਇਹ ਟਕਰਾਅ ਕਿੰਨਾ ਕੁ ਵੱਧਦਾ ਹੈ, ਕਿੰਨਾ ਕੁ ਤਿੱਖਾ ਹੁੰਦਾ ਹੈ, ਕਿੰਨਾ ਕੁ ਤੇਜ਼ ਹੁੰਦਾ ਹੈ, ਉਸ ਦੇ ਕੀ ਆਸਾਰ ਹਨ, ਉਹ ਵੀ ਇਹਨਾਂ ਫੈਸਲਿਆਂ ਤੋਂ ਹੀ ਭਾਂਪੇ ਜਾਣੇ ਸੀ ਜਾਂ ਜਾਂਚੇ ਜਾਣੇ ਸੀ। ਲੇਕਿਨ ਅੱਜ ਉਸ ਮੀਟਿੰਗ ਤੋਂ ਬਾਅਦ ਜੋ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਜਥੇਦਾਰ ਸਾਹਿਬ ਨੇ ਦੱਸਿਆ ਜਾਂ ਜਾਣਕਾਰੀ ਜਿਹੜੀ ਸਾਂਝੀ ਕੀਤੀ, ਉਸ ਦੇ ਵਿੱਚ ਤਿੰਨ ਮਤੇ ਪਾਸ ਕੀਤੇ ਗਏ ਹਨ, ਇਸ ਗੱਲ ਦਾ ਜ਼ਿਕਰ ਹੋਇਆ। ਇਹ ਤਿੰਨ ਮਤੇ ਕੀ ਨੇ? ਪਹਿਲਾ ਮਤਾ ਪਾਸ ਇਹ ਕੀਤਾ ਗਿਆ ਸੀ ਕਿ ਜਿਹੜੇ ਮੈਰਿਜ ਪੈਲੇਸ ਨੇ, ਉਹਨਾਂ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੂੰ ਲਿਜਾਣ ਦੇ ਉੱਤੇ ਪੂਰਨ ਪਾਬੰਦੀ ਲਗਾਈ ਜਾਂਦੀ ਹੈ। ਇਹ ਮਤਾ ਪਾਸ ਕੀਤਾ ਗਿਆ, ਲੇਕਿਨ ਉਹਨਾਂ ਵੱਲੋਂ ਇਹ ਜ਼ਿਕਰ ਕੀਤਾ ਗਿਆ ਕਿ ਸ਼ਾਇਦ ਚੰਡੀਗੜ੍ਹ ਦੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਈਆਂ ਨੇ, ਉਹਨਾਂ ਨੂੰ ਰਿਪੋਰਟ ਮਿਲੀ ਹੈ, ਜਿਸ ਤੋਂ ਬਾਅਦ ਇਸ ਤਰ੍ਹਾਂ ਦਾ ਮਤਾ ਪਾਸ ਕੀਤਾ ਗਿਆ ਜਾਂ ਫੈਸਲਾ ਹੋਇਆ। ਲੇਕਿਨ ਜੇ ਤੁਹਾਨੂੰ ਯਾਦ ਹੋਵੇ ਤਾਂ ਪਿਛਲੇ ਕਈ ਸਾਲਾਂ ਤੋਂ ਇਹ ਪੂਰਨ ਪਾਬੰਦੀ ਲਾਗੂ ਕੀਤੀ ਹੋਈ ਹੈ ਔਰ ਸ਼ਾਇਦ ਉਹ ਪਹਿਲੀ ਜਿਹੜੀ ਪਾਬੰਦੀ ਦਾ ਆਦੇਸ਼ ਹੈ, ਉਹ ਵੀ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਹੀ ਆਇਆ ਸੀ। ਬਹੁਤ ਸਾਲ ਹੋ ਗਏ ਨੇ ਪੰਜਾਬ ਦੇ ਵਿੱਚ ਇਸ ਫੈਸਲੇ ਨੂੰ ਪੂਰੇ ਤਰੀਕੇ ਨਾਲ ਲਾਗੂ ਕੀਤਾ ਜਾਂਦਾ ਹੈ। ਕੋਈ ਵੀ ਆਨੰਦ ਕਾਰਜ ਮੈਰਿਜ ਪੈਲੇਸ ਦੇ ਵਿੱਚ ਨਹੀਂ ਹੁੰਦਾ। ਮੈਰਿਜ ਪੈਲੇਸ ਦੇ ਵਿੱਚ ਸਿਰਫ ਵਿਆਹ ਦੇ ਫੰਕਸ਼ਨ ਹੁੰਦੇ ਨੇ, ਆਨੰਦ ਕਾਰਜ ਗੁਰੂ ਘਰਾਂ ਦੇ ਵਿੱਚ ਹੁੰਦੇ ਨੇ। ਗੁਰੂ ਘਰ ਤੋਂ ਆਨੰਦ ਕਾਰਜ ਹੋਣ ਤੋਂ ਬਾਅਦ ਹੀ ਪਰਿਵਾਰ ਜਾਂ ਜੋੜੀ ਜਿਹੜੀ ਉਹ ਮੈਰਿਜ ਪੈਲੇਸ ਜਾਂਦੀ ਹੈ। ਇਹ ਕੋਈ ਨਵਾਂ ਫੈਸਲਾ ਨਹੀਂ ਹੈ। ਜੇ ਸ਼ਿਕਾਇਤਾਂ ਮਿਲੀਆਂ ਵੀ ਸੀ ਤਾਂ ਉਹ ਪਹਿਲੇ ਹੁਕਮ ਨੂੰ ਜੇ ਕਿਸੇ ਨੇ ਨਹੀਂ ਮੰਨਿਆ ਸੀ, ਉਸ ਤੇ ਕਾਰਵਾਈ ਕਰਨ ਦੀ ਲੋੜ ਸੀ, ਨਾ ਕਿ ਉਹ ਉਹੀ ਫੈਸਲਾ ਜੋ ਪਹਿਲਾਂ ਹੋ ਚੁੱਕਿਆ ਹੈ ਉਸ ਨੂੰ ਦੁਹਰਾ ਕੇ ਨਵਾਂ ਮਤਾ ਪਾਸ ਕਰਨ ਦੀ। ਇਸ ਦੇ ਨਾਲ ਸਿੰਘ ਸਾਹਿਬਾਨ ਨੇ ਕੀ ਹਾਸਲ ਕੀਤਾ ਜਾਂ ਕੀ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ, ਇਸ ਤੇ ਵੀ ਚਰਚਾ ਕੀਤੀ ਜਾ ਸਕਦੀ ਹੈ।
ਦੂਸਰਾ ਜਿਹੜਾ ਮਤਾ ਪਾਸ ਕੀਤਾ ਗਿਆ, ਉਹ ਇਹ ਕੀਤਾ ਗਿਆ ਸੀ, ਸਿੱਖ ਗੁਰੂ ਸਾਹਿਬਾਨ ਨੇ ਜਿਹੜੇ, ਉਹਨਾਂ ਦੇ ਪਰਿਵਾਰ ਦੇ ਮੈਂਬਰ ਨੇ ਜਾਂ ਫਿਰ ਜਿਹੜੇ ਸਿੱਖ ਯੋਧੇ ਨੇ, ਉਹਨਾਂ ਦੇ ਨਾਲ ਸੰਬੰਧਿਤ ਕਿਸੇ ਤਰ੍ਹਾਂ ਵੀ ਫਿਲਮ ਬਣਾਉਣ ਬਾਰੇ, ਸਿੱਖ ਇਤਿਹਾਸ ਬਾਰੇ ਕੋਈ ਵੀ ਇਸ ਤਰੀਕੇ ਦੀ ਫਿਲਮ ਬਣਾਉਣ ਬਾਰੇ ਕੋਈ ਠੋਸ ਨੀਤੀ ਬਣਾਉਣ ਦੀ ਲੋੜ ਹੈ। ਇਹ ਜਥੇਦਾਰ ਸਾਹਿਬ ਨੇ ਜ਼ਿਕਰ ਕੀਤਾ। ਖਾਸ ਕਰ ਜਦੋਂ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਦੌਰ ਚੱਲ ਰਿਹਾ ਹੈ, ਉਸ ਸਮੇਂ ਦੇ ਵਿੱਚ ਇਸ ਤਰ੍ਹਾਂ ਦੀਆਂ ਕਈ ਘਟਨਾਵਾਂ ਸਾਹਮਣੇ ਆਈਆਂ ਨੇ ਕਿ ਕੋਈ ਐਨੀਮੇਸ਼ਨ ਫਿਲਮ ਬਣਾਈ ਗਈ ਜਾਂ ਕੋਈ ਸਿੱਖ ਯੋਧਿਆਂ ਦੇ ਬਾਰੇ ਕੋਈ ਫਿਲਮ ਬਣਾਈ ਗਈ। ਸੋ ਉਹਨਾਂ ਵੱਲੋਂ ਜੋ ਫੈਸਲਾ ਸੁਣਾਇਆ ਗਿਆ, ਉਹ ਫੈਸਲਾ ਇਹ ਸੁਣਾਇਆ ਗਿਆ, ਕਿਸੇ ਤਰੀਕੇ ਦੀ ਵੀ ਫਿਲਮ ਇਸ ਤਰੀਕੇ ਨਾਲ ਗੁਰੂ ਸਾਹਿਬਾਨ ਤੇ, ਉਹਨਾਂ ਦੇ ਪਰਿਵਾਰ ਤੇ, ਸਿੱਖ ਇਤਿਹਾਸ ਤੇ, ਸਿੱਖ ਯੋਧਿਆਂ ਤੇ, ਚਾਹੇ ਉਹ ਐਨੀਮੇਸ਼ਨ ਹੋਵੇ, ਚਾਹੇ ਉਹ ਆਮ ਫਿਲਮ ਹੋਵੇ ਜਾਂ ਫਿਰ ਏ ਆਈ ਦੀ ਮਦਦ ਨਾਲ ਹੋਵੇ, ਕਿਸੇ ਤਰ੍ਹਾਂ ਵੀ ਫਿਲਮ ਬਣਾਉਣ ਦੇ ਉੱਤੇ ਪਾਬੰਦੀ ਹੈ, ਨਹੀਂ ਬਣਾਈ ਜਾ ਸਕਦੀ। ਪਹਿਲਾਂ ਸ਼੍ਰੋਮਣੀ ਕਮੇਟੀ ਤੋਂ ਉਸ ਦੀ ਇਜਾਜ਼ਤ ਲੈਣੀ ਪਏਗੀ। ਇਹ ਵੀ ਜ਼ਿਕਰ ਕੀਤਾ ਗਿਆ ਕਿ ਅਸੀਂ ਜਿਹੜੇ ਵੱਡੇ ਵੱਡੇ ਫਿਲਮ ਘਰਾਣੇ ਨੇ, ਉਹਨਾਂ ਨੂੰ ਚਿੱਠੀਆਂ ਲਿਖਾਂਗੇ, ਚਿੱਠੀਆਂ ਲਿਖ ਕੇ ਜਾਣਕਾਰੀ ਦੇਵਾਂਗੇ ਕਿ ਇਸ ਤਰੀਕੇ ਨਾਲ ਉਹ ਆਪਣੇ ਆਪ ਬਿਨਾਂ ਸ਼੍ਰੋਮਣੀ ਕਮੇਟੀ ਦੀ ਮਨਜ਼ੂਰੀ ਲਏ ਤੋਂ ਕੋਈ ਵੀ ਇਸ ਤਰੀਕੇ ਨਾਲ ਫਿਲਮ ਨਹੀਂ ਬਣਾ ਸਕਦਾ। ਜੋ ਤੀਸਰਾ ਮਤਾ ਪਾਸ ਕੀਤਾ ਗਿਆ, ਉਹ ਤਿੰਨ ਸੌ ਅਠਾਈ ਪਾਵਨ ਸਰੂਪ ਦੇ ਨਾਲ ਸੰਬੰਧਿਤ ਜੋ ਮਾਮਲਾ ਹੈ, ਜੋ ਸਿੱਟ ਬਣਾਈ ਗਈ ਹੈ, ਪੰਜਾਬ ਪੁਲਿਸ ਵੱਲੋਂ, ਪੰਜਾਬ ਸਰਕਾਰ ਵੱਲੋਂ ਐਫ ਆਈ ਆਰ ਦਰਜ ਕੀਤੀ ਗਈ ਹੈ, ਉਸ ਦੇ ਸੰਬੰਧ ਵਿੱਚ ਸੀ। ਔਰ ਇਸ ਸੰਬੰਧ ਵਿੱਚ ਜੋ ਕਿਹਾ ਗਿਆ, ਉਹਦਾ ਸਾਰ ਇਹ ਨਿਕਲਦਾ ਸੀ ਕਿ ਜੋ ਮਾਮਲਾ ਸ਼੍ਰੋਮਣੀ ਕਮੇਟੀ ਜਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਆਪ ਹੱਲ ਕਰ ਸਕਦੀ ਹੈ, ਉਸ ਮਾਮਲੇ ਦੇ ਵਿੱਚ ਸਰਕਾਰ ਦੀ ਜਾਂ ਕਿਸੇ ਪੁਲਿਸ ਵੱਲੋਂ ਦਖਲ ਦੇਣ ਦੀ ਜ਼ਰੂਰਤ ਨਹੀਂ ਹੈ। ਬਾਰ-ਬਾਰ ਈਸ਼ਰ ਸਿੰਘ ਕਮੇਟੀ ਦੀ ਰਿਪੋਰਟ ਦਾ ਜ਼ਿਕਰ ਕੀਤਾ ਗਿਆ, ਦੋ ਸੌ ਤੀਹ ਨੰਬਰ ਪੇਜ ਦਾ ਜ਼ਿਕਰ ਵੀ ਕੀਤਾ ਗਿਆ, ਜਿਸ ਵਿੱਚ ਇਹ ਲਿਖਿਆ ਗਿਆ ਸੀ ਕਿ ਸਰਕਾਰੀ ਅਦਾਰਿਆਂ ਦੇ ਵਿੱਚ ਵੀ ਰਿਸ਼ਵਤ ਚੱਲਦੀ ਹੈ, ਥਾਣਿਆਂ ਦੇ ਵਿੱਚ ਕੇਸ ਕਮਜ਼ੋਰ ਕੀਤੇ ਜਾਂਦੇ ਨੇ, ਇਸ ਕਰਕੇ ਉੱਥੇ ਇਹਨਾਂ ਮਾਮਲਿਆਂ ਨੂੰ ਜਾਂਚ ਕਰਨ ਵਾਸਤੇ ਨਹੀਂ ਭੇਜਣਾ ਚਾਹੀਦਾ। ਇਸ ਦੇ ਨਾਲ ਹੀ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਾਮਲੇ ਦੇ ਵਿੱਚ ਜੋ ਅਕਾਲ ਤਖ਼ਤ ਸਾਹਿਬ ਤੋਂ ਪਹਿਲਾਂ ਫੈਸਲਾ ਹੋਇਆ ਸੀ, ਉਦੋਂ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਜੋ ਫੈਸਲਾ ਸੁਣਾਇਆ ਗਿਆ ਸੀ, ਉਹ ਵੀਡੀਓ ਨੂੰ ਵੀ ਦੁਬਾਰਾ ਚਲਾ ਕੇ ਪੱਤਰਕਾਰਾਂ ਨੂੰ ਸੁਣਾਇਆ ਗਿਆ, ਜਿਸ ਦੇ ਵਿੱਚੋਂ ਇਸ ਗੱਲ ਦਾ ਜ਼ਿਕਰ ਕਰਦੇ ਦਿਖਾਈ ਦਿੱਤੇ ਸੀ ਕਿ ਇਹ ਭ੍ਰਿਸ਼ਟਾਚਾਰ ਦਾ ਮਾਮਲਾ ਸੀ, ਭ੍ਰਿਸ਼ਟਾਚਾਰ ਦੇ ਮਾਮਲੇ ਨੂੰ ਉਸ ਤਰੀਕੇ ਨਾਲ ਨਜਿੱਠ ਲਿਆ ਗਿਆ ਹੈ, ਐਕਸ਼ਨ ਲੈ ਲਿਆ ਗਿਆ ਹੈ। ਇਸ ਤੋਂ ਵੱਧ ਇਹ ਮਾਮਲਾ ਕੁਛ ਨਹੀਂ ਸੀ, ਭ੍ਰਿਸ਼ਟਾਚਾਰ ਦਾ ਮਾਮਲਾ ਹੀ ਸੀ। ਇੱਥੇ ਕੁਝ ਗੱਲਾਂ ਨੇ ਜਿਹੜੀਆਂ ਕੀਤੀਆਂ ਜਾ ਸਕਦੀਆਂ ਨੇ, ਕੁਝ ਸਵਾਲ ਨੇ ਜੋ ਜਥੇਦਾਰ ਸਾਹਿਬਾਨ ਨੂੰ ਪੁੱਛੇ ਜਾ ਸਕਦੇ ਨੇ। ਸਭ ਤੋਂ ਪਹਿਲਾਂ ਤਾਂ ਇਹੀ ਹੈ ਕਿ ਜੋ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਦੀ ਵੀਡੀਓ ਦਿਖਾ ਕੇ ਇਸ ਨੂੰ ਜਸਟੀਫਾਈ ਕਰਨਾ ਚਾਹੁੰਦੇ ਹੋ, ਇਸ ਨੂੰ ਸਹੀ ਸਾਬਤ ਕਰਨਾ ਚਾਹੁੰਦੇ ਹੋ, ਉਹੀ ਗਿਆਨੀ ਹਰਪ੍ਰੀਤ ਸਿੰਘ ਨੂੰ ਇਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਹਟਾਇਆ ਸੀ, ਉਹਨਾਂ ਨੂੰ ਪਦਵੀ ਤੋਂ ਲਾਹਿਆ ਗਿਆ ਸੀ ਤੇ ਪਦਵੀ ਤੋਂ ਲਾਹੁਣ ਦਾ ਜਿਹੜਾ ਕਾਰਨ ਦਿੱਤਾ ਗਿਆ ਸੀ ਜਾਂ ਜੋ ਬਹਾਨਾ ਬਣਾਇਆ ਗਿਆ ਸੀ, ਉਹ ਉਹਨਾਂ ਦੇ ਚਰਿੱਤਰ ਦੇ ਉੱਤੇ ਸਵਾਲ ਖੜ੍ਹੇ ਕੀਤੇ ਗਏ ਸੀ। ਔਰ ਉਹ ਜੋ ਸ਼ਿਕਾਇਤ ਜਿਸ ਦਾ ਹਵਾਲਾ ਦੇ ਕੇ ਇਹ ਸਾਰਾ ਐਕਸ਼ਨ ਲਿਆ ਗਿਆ ਸੀ, ਉਹ ਉਹਨਾਂ ਨੂੰ ਜਥੇਦਾਰ ਥਾਪੇ ਜਾਣ ਤੋਂ ਪਹਿਲਾਂ ਦੀ ਸੀ। ਕਈ ਸਾਲ ਪਹਿਲਾਂ ਹੋਏ ਇੱਕ ਵਾਕਿਆ ਨੂੰ ਜੋ ਕਿ ਅਦਾਲਤਾਂ ਦੇ ਵਿੱਚ ਸਾਬਤ ਨਹੀਂ ਹੋਇਆ ਜਾਂ ਉਹਨਾਂ ਨੂੰ ਥਾਪੇ ਜਾਣ ਤੋਂ ਪਹਿਲਾਂ ਜਿਸ ਦੀ ਪੜਤਾਲ ਸ਼੍ਰੋਮਣੀ ਕਮੇਟੀ ਵੱਲੋਂ ਨਹੀਂ ਕੀਤੀ ਗਈ, ਤੇ ਇਹ ਵੀ ਕਿਹਾ ਜਾਂਦਾ ਹੈ ਕਿ ਇਹੀ ਸ਼ਿਕਾਇਤ ਪਹਿਲਾਂ ਵੀ ਸ਼੍ਰੋਮਣੀ ਕਮੇਟੀ ਕੋਲ ਆਈ ਸੀ। ਉਸ ਸ਼ਿਕਾਇਤ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਨੂੰ ਪਾਕ ਸਾਫ਼ ਕਰਾਰ ਦੇ ਦਿੱਤਾ ਗਿਆ ਸੀ, ਲੇਕਿਨ ਦੁਬਾਰਾ ਉਸੇ ਸ਼ਿਕਾਇਤ ਤੇ ਉਹਨਾਂ ਨੂੰ ਦੋਸ਼ੀ ਮੰਨ ਕੇ ਉਹਨਾਂ ਨੂੰ ਉਹਨਾਂ ਦੀ ਪਦਵੀ ਤੋਂ ਲਾਹ ਦਿੱਤਾ ਗਿਆ ਸੀ। ਤੇ ਜਿਸ ਬੰਦੇ ਨੂੰ ਇਹ ਸ਼੍ਰੋਮਣੀ ਕਮੇਟੀ ਇਸ ਪਦਵੀ ਤੇ ਰਹਿਣ ਦੇ ਲਾਇਕ ਹੀ ਨਹੀਂ ਸਮਝਦੀ, ਉਸ ਜਥੇਦਾਰ ਦੇ ਫੈਸਲਿਆਂ ਦਾ ਹਵਾਲਾ ਦੇ ਕੇ ਸ਼੍ਰੋਮਣੀ ਕਮੇਟੀ ਦਾ ਬਚਾਅ ਕਿਉਂ ਕੀਤਾ ਜਾ ਰਿਹਾ ਹੈ, ਕਿਉਂ ਕਰਨ ਦੀ ਲੋੜ ਪੈ ਗਈ, ਇਸ ਦੇ ਉੱਤੇ ਵੀ ਸਵਾਲ ਬਣਦੇ ਨੇ। ਦੂਸਰੀ ਗੱਲ ਕਿ ਜਿਸ ਅਕਾਲੀ ਦਲ ਦਾ ਹੁਣੇ ਸ਼੍ਰੋਮਣੀ ਕਮੇਟੀ ਦੇ ਉੱਤੇ ਕਬਜ਼ਾ ਹੈ ਜਾਂ ਉਸ ਧੜੇ ਦੇ ਮੈਂਬਰ ਜਿੱਤ ਕੇ ਆਏ ਹੋਏ ਨੇ ਜੋ ਸਾਰੇ ਫੈਸਲੇ ਲੈਂਦੇ ਨੇ, ਤੇ ਆਮ ਤੌਰ ਤੇ ਸਾਰੀ ਸਿੱਖ ਸੰਗਤ 'ਚ ਮੰਨਿਆ ਵੀ ਜਾਂਦਾ ਹੈ ਕਿ ਜੋ ਫੈਸਲੇ ਅਕਾਲ ਤਖ਼ਤ ਸਾਹਿਬ ਤੋਂ ਹੋ ਰਹੇ ਨੇ ਜਾਂ ਸ਼੍ਰੋਮਣੀ ਕਮੇਟੀ ਦੇ ਹੁੰਦੇ ਨੇ, ਉਹ ਸੁਖਬੀਰ ਸਿੰਘ ਬਾਦਲ ਦੀ ਮਰਜ਼ੀ ਤੋਂ ਬਿਨਾਂ ਨਹੀਂ ਹੁੰਦੇ। ਉਹ ਸੁਖਬੀਰ ਸਿੰਘ ਬਾਦਲ ਵੀ ਇਹ ਇਲਜ਼ਾਮ ਲਗਾ ਚੁੱਕੇ ਨੇ ਕਿ ਸਾਡੇ ਜਥੇਦਾਰ ਜਿਹੜੇ ਸੀ ਉਹ ਕੇਂਦਰ ਦੇ ਨਾਲ ਮਿਲ ਚੁੱਕੇ ਨੇ, ਭਾਜਪਾ ਦੇ ਨਾਲ ਰਲੇ ਹੋਏ ਨੇ, ਕੇਂਦਰ ਸਰਕਾਰ ਦੇ ਕਹੇ ਅਨੁਸਾਰ ਹੀ ਉਹ ਚੱਲ ਰਹੇ ਨੇ। ਜੋ ਫੈਸਲੇ ਉਹਨਾਂ ਵੱਲੋਂ ਕੀਤੇ ਗਏ ਸੀ ਉਹ ਭਾਜਪਾ ਦੇ ਕਹਿਣ ਤੇ, ਕੇਂਦਰ ਸਰਕਾਰ ਦੇ ਕਹਿਣ ਤੇ ਕਹੇ ਗਏ ਸੀ। ਫਿਰ ਉਸੇ ਜਥੇਦਾਰ ਦੀ ਵੀਡੀਓ ਦਿਖਾ ਕੇ ਇਸ ਫੈਸਲੇ ਨੂੰ ਜਾਂ ਇਸ ਮਾਮਲੇ ਨੂੰ ਨਜਿੱਠਣ ਦੀ ਕੋਸ਼ਿਸ਼ ਕਿਉਂ ਕੀਤੀ ਜਾ ਰਹੀ ਹੈ? ਇਹ ਫੈਸਲੇ ਨੂੰ ਜਾਇਜ਼ ਠਹਿਰਾਉਣ ਦੀ ਕੋਸ਼ਿਸ਼ ਕਿਉਂ ਕੀਤੀ ਜਾ ਰਹੀ ਹੈ? ਜੇ ਤੁਸੀਂ ਕੋਈ ਫੈਸਲਾ ਲੈਣਾ ਹੈ ਤਾਂ ਉਸ ਨੂੰ ਆਪਣੇ ਬਲਬੂਤੇ ਤੇ ਆਪਣੇ ਤਰਕਾਂ ਦੇ ਨਾਲ ਕਿਉਂ ਨਹੀਂ ਲੈ ਸਕਦੇ? ਤੁਹਾਨੂੰ ਆਪਣੇ ਹੀ ਫੈਸਲੇ ਨੂੰ ਜਾਇਜ਼ ਠਹਿਰਾਉਣ ਦੇ ਲਈ ਕਿਸੇ ਅਜਿਹੇ ਜਥੇਦਾਰ ਦਾ ਸਹਾਰਾ ਕਿਉਂ ਲੈਣਾ ਪੈ ਰਿਹਾ ਹੈ ਜਿਸ ਦੇ ਉੱਤੇ ਦੋਸ਼ ਲਗਾ ਕੇ ਉਸ ਨੂੰ ਇਸ ਪਦਵੀ ਤੋਂ ਲਾਂਭੇ ਕੀਤਾ ਗਿਆ ਹੋਵੇ? ਸਭ ਤੋਂ ਵੱਡਾ ਪ੍ਰਸ਼ਨ ਤਾਂ ਇਹੀ ਹੈ। ਦੂਸਰਾ, ਜੋ ਈਸ਼ਰ ਸਿੰਘ ਕਮੇਟੀ ਦੀ ਰਿਪੋਰਟ ਦਾ ਜ਼ਿਕਰ ਕੀਤਾ ਗਿਆ ਹੈ, ਜਿਸ ਦੇ ਪੰਨੇ ਦੇ ਵਿੱਚੋਂ ਪੜ੍ਹ ਕੇ, ਕੁਝ ਅੰਸ਼ ਪੜ੍ਹ ਕੇ ਜਥੇਦਾਰ ਸਾਹਿਬ ਨੇ ਇਹ ਫੈਸਲਾ ਸੁਣਾਇਆ ਕਿ ਕਿਸੇ ਵੀ ਤਰੀਕੇ ਦਾ ਸਰਕਾਰ ਦਾ ਜਾਂ ਪੁਲਿਸ ਨੂੰ ਸਹਿਯੋਗ ਨਹੀਂ ਦਿੱਤਾ ਜਾਏਗਾ। ਇਹ ਵੀ ਪੜ੍ਹ ਕੇ ਸੁਣਾਇਆ ਗਿਆ ਕਿ ਉਸੇ ਰਿਪੋਰਟ 'ਚ ਲਿਖਿਆ ਹੋਇਆ ਹੈ ਕਿ ਕਿਸੇ ਵੀ ਰਾਜਨੀਤਿਕ ਪਾਰਟੀ ਨੂੰ ਇਸ ਮਸਲੇ ਦਾ ਸਿਆਸੀ ਲਾਹਾ ਲੈਣ ਦੀ ਇਜਾਜ਼ਤ ਨਹੀਂ ਦਿੱਤੀ ਜਾਏਗੀ ਤੇ ਜੇ ਕੋਈ ਕੋਸ਼ਿਸ਼ ਵੀ ਕਰੇਗੀ ਸਿਆਸੀ ਪਾਰਟੀ ਇਸ ਦਾ ਰਾਜਨੀਤਿਕ ਲਾਭ ਲੈਣ ਦੇ ਲਈ, ਉਸ ਨੂੰ ਅਕਾਲ ਤਖ਼ਤ ਸਾਹਿਬ ਤੇ ਸੱਦ ਕੇ ਤਲਬ ਕਰਕੇ ਉਸ ਤੇ ਕਾਰਵਾਈ ਕੀਤੀ ਜਾਵੇ। ਉਸ ਰਿਪੋਰਟ ਦੇ ਅੰਸ਼ ਪੜ੍ਹ ਕੇ ਹੀ ਤੁਸੀਂ ਕਿਉਂ ਉਸ ਨੂੰ ਲੋਕਾਂ ਦੇ ਸਾਹਮਣੇ ਰੱਖ ਰਹੇ ਹੋ? ਤੁਸੀਂ ਸਮੁੱਚੀ ਰਿਪੋਰਟ ਦਾ ਜ਼ਿਕਰ ਕਿਉਂ ਨਹੀਂ ਕਰਦੇ, ਜੋ ਸਾਰਾ ਕੁਝ ਉਸ ਦੇ ਵਿੱਚ ਲਿਖਿਆ ਗਿਆ ਹੈ? ਜਾਂ ਤਾਂ ਸੰਪੂਰਨ ਤੌਰ ਤੇ ਉਸ ਨੂੰ ਮੰਨੋ, ਉਸ ਦੇ ਉੱਪਰ ਉਸੇ ਤਰੀਕੇ ਨਾਲ ਕਾਰਵਾਈ ਕਰੋ। ਕੁਝ ਅੰਸ਼ ਪੜ੍ਹ ਕੇ ਹੀ ਤੁਸੀਂ ਇਹ ਫੈਸਲਾ ਲੈਣ ਦੀ ਕੋਸ਼ਿਸ਼ ਕਿਉਂ ਕਰ ਰਹੇ ਹੋ?
ਇਹ ਜ਼ਿਕਰ ਪਹਿਲਾਂ ਵੀ ਕੀਤਾ ਗਿਆ ਸੀ ਕਿ ਉਸ ਰਿਪੋਰਟ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਹੀ ਇਹ ਦੋਸ਼ ਲਾਏ ਗਏ ਸੀ ਕਿ ਉਹਨਾਂ ਦੇ ਨੱਕ ਦੇ ਹੇਠ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਹੈ, ਤੇ ਉਸੇ ਬੇਅਦਬੀ ਦੇ ਚਲਦੇ ਉਸੇ ਰਿਪੋਰਟ ਦੇ ਵਿੱਚ ਜੋ ਬੇਅਦਬੀ ਦਾ ਜ਼ਿਕਰ ਕੀਤਾ ਗਿਆ ਹੈ, ਜਿਹੜੀ ਹੁਣ ਐਫ ਆਈ ਆਰ ਲਿਖੀ ਗਈ ਹੈ, ਉਸ ਦੇ ਵਿੱਚ ਬੇਅਦਬੀ ਦੀਆਂ ਧਾਰਾਵਾਂ ਜੋੜੀਆਂ ਗਈਆਂ। ਜੋ ਅੱਜ ਵੀ ਅਕਾਲ ਤਖਤ ਦੇ ਕਾਰਜਕਾਰੀ ਜਥੇਦਾਰਾਂ ਵੱਲੋਂ ਕੋਸ਼ਿਸ਼ ਕੀਤੀ ਗਈ, ਉਹ ਇਸ ਨੂੰ ਭ੍ਰਿਸ਼ਟਾਚਾਰ ਦਾ ਮਾਮਲਾ ਦਰਸਾਉਣ ਦੀ ਕੋਸ਼ਿਸ਼ ਹੀ ਕਰ ਰਹੇ ਨੇ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਗੁਰੂ ਘਰਾਂ ਦੇ ਵਿੱਚ ਭੇਜੇ ਗਏ, ਪਿੰਡਾਂ ਦੇ ਵਿੱਚ ਆਮ ਲੋਕਾਂ ਨੂੰ ਭੇਜੇ ਗਏ ਸੀਗੇ, ਉਸ ਦੇ ਪੈਸੇ ਜਮ੍ਹਾਂ ਨਹੀਂ ਕਰਾਏ। ਇਹ ਸਿਰਫ ਪੈਸਿਆਂ ਨੂੰ ਖੁਰਦ-ਬੁਰਦ ਕਰਨ ਦਾ ਮਾਮਲਾ ਹੈ, ਇਸ ਤੋਂ ਵੱਧ ਕੁਝ ਨਹੀਂ। ਉੱਥੇ ਇਸ ਵਿੱਚ ਕੋਈ ਬੇਅਦਬੀ ਨਹੀਂ ਹੋਈ, ਇਸ ਤੋਂ ਵੱਧ ਹੋਰ ਕੁਝ ਵੀ ਇਹਦੇ ਵਿੱਚ ਪੜ੍ਹਿਆ ਜਾਂ ਸੋਚਿਆ ਜਾਂ ਸਮਝਿਆ ਨਹੀਂ ਜਾਣਾ ਚਾਹੀਦਾ। ਇਹ ਸਿਰਫ ਤੇ ਸਿਰਫ ਭ੍ਰਿਸ਼ਟਾਚਾਰ ਦਾ ਮਾਮਲਾ ਹੈ, ਪੈਸਿਆਂ ਦੀ ਹੇਰਾਫੇਰੀ ਦਾ ਮਾਮਲਾ ਹੈ। ਲੇਕਿਨ ਉਸੇ ਰਿਪੋਰਟ ਦੇ ਵਿੱਚ ਬੇਅਦਬੀ ਦਾ ਜ਼ਿਕਰ ਹੋਇਆ ਹੈ, ਔਰ ਜੇ ਬੇਅਦਬੀ ਦਾ ਜ਼ਿਕਰ ਹੋਇਆ ਹੈ ਤਾਂ ਫਿਰ ਇਸ ਦੀ ਜਾਂਚ ਸਰਕਾਰ ਜਾਂ ਪੁਲਿਸ ਨੂੰ ਕਿਉਂ ਨਹੀਂ ਕਰਨੀ ਚਾਹੀਦੀ? ਇਸ ਤੋਂ ਬਾਅਦ ਜਥੇਦਾਰ ਸਾਹਿਬਾਨ ਵੱਲੋਂ ਕੁਝ ਤਰਕ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿ ਸਰਕਾਰਾਂ ਨੂੰ ਅਸੀਂ ਪਹਿਲਾਂ ਬਹੁਤ ਸ਼ਿਕਾਇਤਾਂ ਕੀਤੀਆਂ ਨੇ, ਉਸ ਦੇ ਵਿੱਚ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਕਿਸੇ ਵਿਅਕਤੀ ਵੱਲੋਂ ਜੰਗਲਾ ਟੱਪ ਕੇ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਉਸ ਦਾ ਜ਼ਿਕਰ ਵੀ ਕੀਤਾ ਗਿਆ ਕਿ ਉਹ ਅਸੀਂ ਪੁਲਿਸ ਦੇ ਹਵਾਲੇ ਕੀਤਾ ਸੀ। ਅਸੀਂ ਪੁਲਿਸ ਨੂੰ ਇਹ ਬੇਨਤੀ ਕੀਤੀ ਸੀ ਕਿ ਉਸ ਵਿਅਕਤੀ ਦਾ ਡੀ ਐਨ ਏ ਚੈੱਕ ਕਰਕੇ ਡੀ ਐਨ ਏ ਦੀ ਰਿਪੋਰਟ ਸਾਂਝੀ ਸਾਡੇ ਨਾਲ ਕਰੋ, ਪਤਾ ਕਰੋ ਕਿ ਉਹ ਵਿਅਕਤੀ ਕੌਣ ਸੀ, ਕਿੱਥੋਂ ਆਇਆ ਸੀ, ਕਿਸ ਨੇ ਭੇਜਿਆ ਸੀ, ਪਰ ਉਸ ਦੇ ਉੱਤੇ ਵੀ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਇਸੇ ਤਰੀਕੇ ਨਾਲ ਕੁਝ ਹੋਰ ਮਾਮਲਿਆਂ ਦਾ ਵੀ ਜ਼ਿਕਰ ਕੀਤਾ ਗਿਆ ਕਿ ਇੱਕ ਬੀਬੀ ਇੱਥੇ ਦਰਬਾਰ ਸਾਹਿਬ ਦੇ ਵਿੱਚ ਹੀ ਯੋਗਾ ਕਰ ਰਹੀ ਸੀ, ਉਸ ਦੀ ਅਸੀਂ ਸ਼ਿਕਾਇਤ ਵੀ ਦਿੱਤੀ ਸੀ, ਉਸ ਦੇ ਉੱਪਰ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ। ਸੋਸ਼ਲ ਮੀਡੀਆ ਦੇ ਉੱਤੇ ਕਈ ਇਹਨਾਂ ਵਿਅਕਤੀਆਂ ਦਾ ਜ਼ਿਕਰ ਕੀਤਾ ਗਿਆ ਕਿ ਸਿੱਖਾਂ ਦੇ ਪ੍ਰਤੀ ਨਫ਼ਰਤੀ ਭਾਵ ਦੇ ਨਾਲ ਪ੍ਰਚਾਰ ਕੀਤਾ ਜਾਂਦਾ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਮ ਤੇ ਵੀ ਕੋਈ ਇਸ ਤਰੀਕੇ ਨਾਲ ਅਕਾਊਂਟ ਚਲਾਇਆ ਗਿਆ, ਉਸ ਦੀ ਸ਼ਿਕਾਇਤ ਵੀ ਅਸੀਂ ਕੀਤੀ। ਕਈ ਮਾਮਲੇ, ਉਹ ਕਹਿੰਦੇ ਕਿ ਇੱਕ ਲੰਬੀ ਸੂਚੀ ਹੈ ਇਹਨਾਂ ਮਾਮਲਿਆਂ ਦੀ ਜੋ ਅਸੀਂ ਸਰਕਾਰ ਦੇ ਕੋਲ ਲੈ ਕੇ ਗਏ, ਪੁਲਿਸ ਦੇ ਵਿੱਚ ਸ਼ਿਕਾਇਤ ਦਰਜ ਕਰਾਈ, ਪਰ ਪੁਲਿਸ ਵੱਲੋਂ ਉਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਸਰਕਾਰ ਵੱਲੋਂ ਉਹ ਸੋਸ਼ਲ ਮੀਡੀਆ ਦੇ ਅਕਾਊਂਟ ਬੰਦ ਨਹੀਂ ਕਰਵਾਏ ਗਏ, ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਕਿਸੇ ਵੀ ਮਾਮਲੇ ਦੇ ਵਿੱਚ ਸਰਕਾਰ ਨੇ, ਪੁਲਿਸ ਨੇ ਸਾਡੀ ਸੁਣਵਾਈ ਨਹੀਂ ਕੀਤੀ, ਤਾਂ ਫਿਰ ਅਸੀਂ ਪੁਲਿਸ ਤੇ ਜਾਂ ਸਰਕਾਰ ਤੇ ਭਰੋਸਾ ਕਿਉਂ ਕਰੀਏ? ਇਸ ਕੇਸ ਦੀ ਜਾਂਚ ਦੇ ਵਿੱਚ ਉਹਨਾਂ ਨੂੰ ਸਹਿਯੋਗ ਕਿਉਂ ਕਰੀਏ? ਇਹ ਜ਼ਿਆਦਾਤਰ ਉਹਨਾਂ ਦੀ ਤਰਕ ਦਾ ਇੱਕ ਧੁਰਾ ਸੀ, ਜਿਸ ਦੇ ਆਲੇ ਦੁਆਲੇ ਉਹਨਾਂ ਨੇ ਆਪਣਾ ਸਾਰਾ ਜੋ ਫੈਸਲਾ ਸੁਣਾਇਆ ਜਾਂ ਮਤਾ ਪਾਸ ਕੀਤਾ, ਉਸ ਨੂੰ ਰੱਖਣ ਦੀ ਕੋਸ਼ਿਸ਼ ਕੀਤੀ ਗਈ ਕਿ ਅਸੀਂ ਕਈ ਮੁੱਦਿਆਂ ਦੇ ਉੱਤੇ ਸਰਕਾਰ ਨੂੰ ਕੋਲ ਗਏ, ਲੇਕਿਨ ਸਰਕਾਰ ਨੇ ਕੋਈ ਕਾਰਵਾਈ ਨਹੀਂ ਕੀਤੀ, ਇਸ ਲਈ ਇਸ ਮਾਮਲੇ ਦੇ ਵਿੱਚ ਵੀ ਸਰਕਾਰ ਨੂੰ ਕੋਈ ਕਾਰਵਾਈ ਨਹੀਂ ਕਰਨੀ ਚਾਹੀਦੀ। ਸਾਡੇ ਧਾਰਮਿਕ ਮਾਮਲੇ ਨੇ, ਅਸੀਂ ਆਪ ਨਜਿੱਠਾਂਗੇ, ਅਸੀਂ ਨਜਿੱਠਣ ਦੇ ਕਾਬਲ ਹਾਂ, ਸਮਰੱਥ ਹਾਂ, ਅਸੀਂ ਇਹ ਮਾਮਲੇ ਨਜਿੱਠ ਸਕਦੇ।
ਲੇਕਿਨ ਫਿਰ ਇੱਥੇ ਉਹੀ ਸਵਾਲ ਆ ਜਾਂਦਾ ਹੈ ਕਿ ਇਹ ਮਾਮਲਾ ਜੇ ਬੇਅਦਬੀ ਦਾ ਸੀ ਤਾਂ ਫਿਰ ਪਹਿਲਾਂ ਵੀ ਬੇਅਦਬੀ ਦੇ ਨਾਲ ਜੁੜੇ ਹੋਏ ਜਿੰਨੇ ਵੀ ਮਾਮਲੇ ਨੇ, ਉਹਨਾਂ ਦੇ ਉੱਤੇ ਪੁਲਿਸ ਕੇਸ ਹੁੰਦੇ ਨੇ, ਐਫ ਆਈ ਆਰ ਹੁੰਦੀ ਹੈ। ਐਫ ਆਈ ਆਰ ਤੋਂ ਬਾਅਦ ਪੁਲਿਸ ਨੇ ਅਦਾਲਤਾਂ ਦੇ ਵਿੱਚੋਂ ਮਾਮਲੇ ਨੂੰ ਲੈ ਕੇ ਜਾਣਾ ਹੁੰਦਾ ਹੈ, ਫੈਸਲਾ ਅਦਾਲਤਾਂ ਨੇ ਕਰਨਾ ਹੈ। ਜਿੰਨੇ ਵੀ ਬੇਅਦਬੀ ਦੇ ਕੇਸ ਹੁਣ ਤੱਕ ਹੋਏ ਨੇ, ਉਹ ਸਾਰੇ ਦੇ ਸਾਰੇ ਕੇਸਾਂ ਦੇ ਵਿੱਚ ਐਫ ਆਈ ਆਰ ਦਰਜ ਹੋਈ ਹੈ ਤੇ ਪੁਲਿਸ ਕਾਰਵਾਈ ਕਰ ਰਹੀ ਹੈ। ਚਾਹੇ ਉਹ ਬਰਗਾੜੀ ਦਾ ਕੇਸ ਹੋਵੇ, ਚਾਹੇ ਉਹ ਕੋਟਕਪੂਰਾ ਹੋਵੇ, ਬਹਿਬਲ ਕਲਾਂ ਹੋਵੇ ਜਾਂ ਹੋਰ ਵੀ ਕਿਤੇ ਬੇਅਦਬੀ ਦਾ ਕੋਈ ਵੀ ਘਟਨਾ ਵਾਪਰਦੀ ਹੈ, ਕੋਈ ਵੀ ਕੇਸ ਆਉਂਦਾ ਹੈ, ਹਰ ਥਾਂ ਤੇ ਕਾਰਵਾਈ ਪੁਲਿਸ ਵੱਲੋਂ ਹੀ ਕੀਤੀ ਜਾਂਦੀ ਹੈ। ਔਰ ਇਸ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਾਮਲੇ ਦੇ ਵਿੱਚ ਵੀ ਜੇ ਬੇਅਦਬੀ ਦਾ ਜ਼ਿਕਰ ਹੋਇਆ ਹੈ, ਉਸ ਈਸ਼ਰ ਸਿੰਘ ਕਮੇਟੀ ਦੀ ਰਿਪੋਰਟ ਦੇ ਵਿੱਚ ਇਹ ਕਿਹਾ ਗਿਆ ਹੈ ਕਿ ਬੇਅਦਬੀ ਹੋ ਰਹੀ ਹੈ, SGPC ਦੇ ਨੱਕ ਥੱਲੇ ਬੇਅਦਬੀ ਹੋ ਰਹੀ ਹੈ, ਤਾਂ ਫਿਰ ਉਸ ਬੇਅਦਬੀ ਦੇ ਕੇਸ ਦੀ ਜਾਂਚ ਸਰਕਾਰ ਕਿਉਂ ਨਾ ਕਰੇ, ਪੁਲਿਸ ਕਿਉਂ ਨਾ ਕਰੇ? ਬਾਕੀ ਬੇਅਦਬੀ ਦੇ ਕੇਸਾਂ ਤੇ ਇਸ ਬੇਅਦਬੀ ਦੇ ਕੇਸ ਦੇ ਵਿੱਚ ਫਰਕ ਕੀ ਹੈ? ਕਿਉਂ ਅਲੱਗ-ਅਲੱਗ ਭੂਮਿਕਾ ਹੋਣੀ ਚਾਹੀਦੀ ਹੈ? ਕਿਉਂ ਅਲੱਗ-ਅਲੱਗ ਸਟੈਂਡ ਅਕਾਲ ਤਖ਼ਤ ਸਾਹਿਬ ਦਾ ਹੋਣਾ ਚਾਹੀਦਾ ਹੈ? ਜਾਂ ਤਾਂ ਤੁਸੀਂ ਇਹ ਫੈਸਲਾ ਲਓ ਕਿ ਕਿਸੇ ਵੀ ਤਰੀਕੇ ਦੇ ਕੋਈ ਵੀ ਕੇਸ ਦੇ ਵਿੱਚ ਸਰਕਾਰ ਦਖਲ ਹੀ ਨਹੀਂ ਦੇ ਸਕਦੀ ਹੈ। ਜਿਹੜੇ ਬਾਕੀ ਬਰਗਾੜੀ ਜਾਂ ਹੋਰ ਬੇਅਦਬੀ ਦੇ ਕੇਸ ਚੱਲ ਰਹੇ ਨੇ, ਉਹ ਵੀ ਦਰਜ ਨਹੀਂ ਹੋਣੇ ਚਾਹੀਦੇ, ਸਾਰੇ ਕੇਸ ਵਾਪਸ ਲਏ ਜਾਣੇ ਚਾਹੀਦੇ ਨੇ। ਇਹਨਾਂ ਸਾਰੇ ਕੇਸਾਂ ਤੇ ਫੈਸਲਾ ਸਿਰਫ ਤੇ ਸਿਰਫ ਸ਼੍ਰੀ ਅਕਾਲ ਤਖਤ ਦੇ ਜਥੇਦਾਰ ਸਾਹਿਬ ਵੱਲੋਂ ਹੀ ਕੀਤਾ ਜਾਏਗਾ। ਪੁਲਿਸ ਤੋਂ ਕੋਈ ਵੀ ਬੇਅਦਬੀ ਦਾ ਕੇਸ ਜਿਹੜਾ ਹੈ, ਉਸ ਤੇ ਕਾਰਵਾਈ ਕਰਨ ਦਾ ਹੱਕ ਨਹੀਂ, ਉਹ ਸਾਰੇ ਕੇਸ ਬੰਦ ਹੋਣੇ ਚਾਹੀਦੇ। ਤੁਸੀਂ ਸਿਰਫ ਇਸ ਕੇਸ ਨੂੰ ਲੈ ਕੇ ਹੀ ਇੰਨੀ ਗੰਭੀਰਤਾ ਕਿਉਂ ਦਿਖਾ ਰਹੇ ਹੋ? ਤੁਹਾਨੂੰ ਇਕੱਤਰਤਾ ਸੱਦ ਕੇ ਫੈਸਲਾ ਲੈਣ ਦੀ ਲੋੜ ਕਿਉਂ ਪਈ, ਜਦੋਂ ਕਿ ਸਾਲਾਂ ਤੋਂ ਬੇਅਦਬੀ ਦੇ ਕੇਸ ਸਰਕਾਰਾਂ ਕੋਲ ਹੀ ਜਾ ਰਹੇ ਨੇ, ਸਰਕਾਰਾਂ ਹੀ, ਪੁਲਿਸ ਹੀ ਉਸ ਦੇ ਉੱਤੇ ਕਾਰਵਾਈ ਕਰ ਰਹੀ ਹੈ। ਇਸੇ ਤਰ੍ਹਾਂ ਦੀਆਂ ਸਿੱਟਾਂ ਪਹਿਲਾਂ ਵੀ ਬਣੀਆਂ ਨੇ, ਜੋ ਕਿ ਇਹਨਾਂ ਮਾਮਲਿਆਂ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਕਾਰਵਾਈ ਵੀ ਕਰ ਰਹੀਆਂ ਹਨ, ਜਾਂਚ ਵੀ ਕਰ ਰਹੀਆਂ ਹਨ, ਪਰ ਕਦੇ ਵੀ ਉਸ ਦੇ ਉੱਤੇ ਇਤਰਾਜ਼ ਨਹੀਂ ਜਤਾਇਆ ਗਿਆ। ਕਦੇ ਵੀ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਇਸ ਤਰੀਕੇ ਨਾਲ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਬੁਲਾ ਕੇ ਉਸ ਦੇ ਉੱਤੇ ਕੋਈ ਫੈਸਲਾ ਨਹੀਂ ਲਿਆ ਗਿਆ, ਉਸ ਦੀ ਜਾਂਚ ਦੇ ਵਿੱਚ ਸਹਿਯੋਗ ਨਾ ਕਰਨ ਦੀ ਅਪੀਲ ਨਹੀਂ ਕੀਤੀ ਗਈ ਜਾਂ ਉਸ ਦਾ ਫੈਸਲਾ ਨਹੀਂ ਸੁਣਾਇਆ ਗਿਆ। ਫਿਰ ਇਸੇ ਕੇਸ ਦੇ ਵਿੱਚ ਹੀ ਇੰਨੀ ਜਲਦਬਾਜ਼ੀ, ਇੰਨੀ ਗੰਭੀਰਤਾ ਕਿਉਂ ਦਿਖਾਈ ਜਾ ਰਹੀ? ਹੁਣ ਜੋ ਇਹ ਇਸ ਕੇਸ ਨੂੰ ਰੰਗਤ ਦੇਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ ਕਿ ਇਹ ਸਿਰਫ ਭ੍ਰਿਸ਼ਟਾਚਾਰ ਦਾ ਮਾਮਲਾ ਹੈ, ਤਿੰਨ ਸੌ ਅਠਾਈ ਪਾਵਨ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਘਰਾਂ ਦੇ ਵਿੱਚ ਜਾਂ ਗੁਰੂ ਘਰਾਂ ਦੇ ਵਿੱਚ ਭੇਜੇ ਗਏ ਨੇ, ਉਹਨਾਂ ਦਾ ਪੈਸਾ ਜਮ੍ਹਾਂ ਨਹੀਂ ਹੋਇਆ, ਸਿਰਫ ਇੰਨਾ ਕੁ ਮਾਮਲਾ ਹੈ। ਉਸ ਦੇ ਵਿੱਚ ਵੀ ਇੱਕ ਖੁਲਾਸਾ ਹੋਇਆ ਸੀ, ਜੋ ਸਿੱਖ ਸੰਸਥਾਵਾਂ, ਜੋ ਜਥੇਬੰਦੀਆਂ ਲੰਮੇ ਸਮੇਂ ਤੋਂ ਇਸ ਕੇਸ ਨੂੰ, ਇਸ ਮੁੱਦੇ ਨੂੰ ਚੱਕ ਰਹੀਆਂ ਨੇ, ਉਠਾ ਰਹੀਆਂ ਨੇ, ਆਪਣੀ ਆਵਾਜ਼ ਉਠਾ ਰਹੀਆਂ ਨੇ, ਉਹਨਾਂ ਵੱਲੋਂ ਇਹ ਜ਼ਿਕਰ ਕੀਤਾ ਗਿਆ ਹੈ ਕਿ ਇਹ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਵਿੱਚੋਂ ਕਈ ਵਾਰ ਇਹ ਹੋਇਆ ਹੈ ਕਿ ਚੰਡੀਗੜ੍ਹ ਜਾਂ ਦਿੱਲੀ ਦੇ ਵਿੱਚ ਖਾਸ ਲੋਕਾਂ ਨੂੰ, ਵੀ ਆਈ ਪੀ ਲੋਕਾਂ ਨੂੰ ਉਹਨਾਂ ਦੇ ਘਰਾਂ ਦੇ ਵਿੱਚ ਕਿਸੇ ਦੇ ਕਹਿਣ ਤੇ ਸਰੂਪ ਭੇਜੇ ਗਏ ਸੀ।
ਕਿਉਂਕਿ ਕਿਸੇ ਦੇ ਕਹਿਣ ਤੇ ਸਰੂਪ ਭੇਜੇ ਗਏ ਸੀ, ਇਸੇ ਲਈ ਉਹ ਜੋ ਬਣਦੀ ਭੇਟਾ ਸੀ, ਜੋ ਪੈਸੇ ਲੈਣੇ ਸੀ, ਉਹ ਨਹੀਂ ਲਏ ਗਏ। ਤਾਂ ਫਿਰ ਉਸ ਦੀ ਸੂਚੀ ਜਾਰੀ ਕਿਉਂ ਨਹੀਂ ਕੀਤੀ ਜਾਂਦੀ ਕਿ ਕਿਸ ਕਿਸ ਵੀ ਆਈ ਪੀ, ਕਿਸ ਕਿਸ ਸ਼ਖਸ ਦੇ ਘਰ ਦਿੱਲੀ ਜਾਂ ਚੰਡੀਗੜ੍ਹ ਦੇ ਵਿੱਚ ਇਹ ਪਾਵਨ ਸਰੂਪ ਭੇਜੇ ਗਏ, ਕਿਸ ਦੇ ਕਹਿਣ ਤੇ ਭੇਜੇ ਗਏ? ਉਸ ਸ਼ਖਸ ਦਾ ਨਾਮ ਕਿਉਂ ਨਹੀਂ ਨਸ਼ਰ ਕੀਤਾ ਜਾਂਦਾ, ਜੱਗ ਜ਼ਾਹਿਰ ਕੀਤਾ ਜਾਂਦਾ, ਸੰਗਤ ਦੇ ਸਾਹਮਣੇ ਰੱਖਿਆ ਜਾਂਦਾ ਕਿ ਇਸ ਵਿਅਕਤੀ ਦੇ ਕਹਿਣ ਦੇ ਉੱਤੇ ਇਹ ਪਾਵਨ ਸਰੂਪ ਇਹਨਾਂ ਲੋਕਾਂ ਦੇ ਘਰਾਂ ਦੇ ਵਿੱਚ ਭੇਜੇ? ਕੀ ਉਸ ਭ੍ਰਿਸ਼ਟਾਚਾਰ ਦਾ ਮੁੱਢ ਇਸੇ ਕਾਰਵਾਈ ਤੋਂ ਤਾਂ ਨਹੀਂ ਬੰਨਿਆ ਗਿਆ ਕਿ ਜਦੋਂ ਤੁਸੀਂ ਦੇਖਦੇ ਹੋ ਕਿ ਇੱਕ ਪਾਵਰਫੁਲ ਵਿਅਕਤੀ ਇਹ ਆਦੇਸ਼ ਦਿੰਦਾ ਹੈ ਕਿ ਭੇਟਾ ਨਹੀਂ ਲੈਣੀ, ਫਲਾਣੇ ਫਲਾਣੇ ਦੇ ਘਰ ਪਾਵਨ ਸਰੂਪ ਛੱਡ ਕੇ ਆਓ, ਉੱਥੋਂ ਹੀ ਤਾਂ ਨਹੀਂ ਇਹ ਬਾਕੀ ਜਿਹੜੇ ਸ਼੍ਰੋਮਣੀ ਕਮੇਟੀ ਦੇ ਕਰਮਚਾਰੀ ਨੇ ਉਹਨਾਂ ਨੂੰ ਇਹ ਫੁਰਨਾ ਫੁਰਿਆ ਕਿ ਜੇ ਬਿਨਾਂ ਪੈਸਿਆਂ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਇਸ ਤਰੀਕੇ ਨਾਲ ਭੇਜੇ ਜਾ ਸਕਦੇ ਨੇ, ਤਾਂ ਆਪਾਂ ਵੀ ਇਸ ਵਗਦੀ ਗੰਗਾ ਦੇ ਵਿੱਚ ਨਹਾ ਲਓ, ਆਪਾਂ ਵੀ ਕੁਝ ਸਰੂਪ ਇਸੇ ਤਰੀਕੇ ਨਾਲ ਭੇਜ ਕੇ ਉਹ ਪੈਸੇ ਨਾ ਜਮ੍ਹਾਂ ਕਰਾਓ, ਆਪਣੀ ਜੇਬ ਦੇ ਵਿੱਚ ਪਾ ਲਓ। ਇਸ ਦੇ ਨਾਲ ਹੀ ਜਥੇਦਾਰ ਸਾਹਿਬ ਵੱਲੋਂ ਇੱਕ ਹੋਰ ਗੱਲ ਵੀ ਕਹੀ ਗਈ। ਉਹਨਾਂ ਨੇ ਸ਼੍ਰੋਮਣੀ ਕਮੇਟੀ ਨੂੰ ਇਹ ਸਲਾਹ ਦਿੱਤੀ ਕਿ ਉਹ ਸੰਗਤ ਦੇ ਸ਼ੰਕੇ ਦੂਰ ਕਰਨ ਦੀ ਕੋਸ਼ਿਸ਼ ਕਰੇ। ਹੁਣ ਸ਼੍ਰੋਮਣੀ ਕਮੇਟੀ ਦੇ ਉੱਤੇ ਸੰਗਤ ਨੂੰ ਸ਼ੰਕੇ ਤਾਂ ਬਹੁਤ ਨੇ, ਔਰ ਉਸ ਦਾ ਕਾਰਨ ਵੀ ਇਹੀ ਹੈ ਕਿ ਜੋ ਫੈਸਲੇ ਸ਼੍ਰੋਮਣੀ ਕਮੇਟੀ ਵੱਲੋਂ ਲਏ ਜਾਂਦੇ ਹਨ, ਉਹਨਾਂ ਦੇ ਵਿੱਚ ਕੋਈ ਵੀ ਪਾਰਦਰਸ਼ਤਾ ਰੱਖਣ ਦੀ ਕੋਸ਼ਿਸ਼ ਨਹੀਂ ਕੀਤੀ ਜਾਂਦੀ। ਜਿਸ ਤਰੀਕੇ ਨਾਲ ਸਿਰਫ ਅਕਾਲੀ ਦਲ ਦੇ ਇੱਕ ਧੜੇ, ਜਿਸ ਦੀ ਅਗਵਾਈ ਸੁਖਬੀਰ ਸਿੰਘ ਬਾਦਲ ਕਰ ਰਹੇ ਨੇ, ਉਸ ਨੂੰ ਫਾਇਦਾ ਪਹੁੰਚਾਉਣ ਦੇ ਲਈ ਚਾਹੇ ਉਹ ਸ਼੍ਰੋਮਣੀ ਕਮੇਟੀ ਹੋਵੇ, ਚਾਹੇ ਇਹ ਜਥੇਦਾਰ ਸਾਹਿਬਾਨ ਹੋਣ, ਜਿਸ ਤਰੀਕੇ ਦੀ ਸਿਆਸਤ ਇਹਨਾਂ ਵੱਲੋਂ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਸ ਨੂੰ ਲੈ ਕੇ ਕਈ ਵਾਰ ਕਈ ਸਾਲਾਂ ਤੋਂ ਸਿੱਖ ਸੰਸਥਾਵਾਂ ਸਵਾਲ ਉਠਾ ਰਹੀਆਂ ਨੇ, ਪਰ ਉਹਨਾਂ ਦੇ ਸ਼ੰਕੇ ਦੂਰ ਨਹੀਂ ਕੀਤੇ ਜਾ ਰਹੇ। ਇਹ ਮਾਮਲੇ ਦੇ ਵਿੱਚ ਵੀ ਲੰਮੇ ਸਮੇਂ ਤੋਂ ਪੱਕਾ ਮੋਰਚਾ ਸਿੱਖ ਸੰਸਥਾਵਾਂ ਵੱਲੋਂ ਹੀ ਲਗਾਇਆ ਗਿਆ ਸੀ, ਕਿਸੇ ਸਰਕਾਰੀ ਧਿਰ ਵੱਲੋਂ ਜਾਂ ਕਿਸੇ ਸਿਆਸੀ ਪਾਰਟੀ ਵੱਲੋਂ ਨਹੀਂ ਲਗਾਇਆ ਗਿਆ ਸੀ, ਸਿੱਖ ਸੰਸਥਾਵਾਂ ਵੱਲੋਂ ਹੀ ਲਗਾਇਆ ਗਿਆ ਸੀ। ਉਦੋਂ ਉਹਨਾਂ ਸੰਸਥਾਵਾਂ ਦੇ ਉੱਤੇ ਪਹਿਲਾਂ ਇਹ ਦੋਸ਼ ਲਾਏ ਗਏ ਕਿ ਇਹ ਕਾਂਗਰਸ ਪਾਰਟੀ ਦੇ ਨਾਲ ਮਿਲੀਆਂ ਹੋਈਆਂ ਨੇ, ਕਾਂਗਰਸ ਪਾਰਟੀ ਇਸ ਮੁੱਦੇ ਨੂੰ ਖੜ੍ਹਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਹੁਣ ਇਹ ਦੋਸ਼ ਸੱਤਾਧਿਰ ਪਾਰਟੀ ਤੇ ਲੱਗ ਰਿਹਾ ਹੈ ਕਿ ਆਮ ਆਦਮੀ ਪਾਰਟੀ ਇਹ ਕੋਸ਼ਿਸ਼ ਕਰ ਰਹੀ ਹੈ ਕਿ ਇਸ ਮਾਮਲੇ ਨੂੰ ਸਿਆਸੀ ਰੰਗਤ ਦਿੱਤੀ ਜਾਵੇ। ਇਹ ਕੋਈ ਵਿਰੋਧ ਨਹੀਂ ਹੋ ਰਿਹਾ, ਇਹ ਸਿਆਸਤ ਕਰਨ ਦੀ ਕੋਸ਼ਿਸ਼। ਪਹਿਲਾਂ ਕਾਂਗਰਸ ਤੇ ਦੋਸ਼ ਲੱਗ ਰਹੇ ਸੀ, ਹੁਣ ਆਮ ਆਦਮੀ ਪਾਰਟੀ ਤੇ ਲੱਗ ਰਹੇ ਨੇ। ਕਦੇ ਇਸੇ ਤਰ੍ਹਾਂ ਦੇ ਦੋਸ਼ ਹੀ ਭਾਜਪਾ ਤੇ ਲੱਗ ਜਾਂਦੇ ਨੇ ਕਿ ਉਹਨਾਂ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਸਾਡੇ ਧਾਰਮਿਕ ਮਾਮਲਿਆਂ ਦੇ ਵਿੱਚ ਦਖਲ ਦੇਣ। ਲੇਕਿਨ ਇੱਥੇ ਅਦਾਲਤਾਂ ਦਾ ਜ਼ਿਕਰ ਬਿਲਕੁਲ ਨਹੀਂ ਕੀਤਾ ਜਾਂਦਾ। ਇਹ ਗੱਲ ਦਾ ਜ਼ਿਕਰ ਜਥੇਦਾਰ ਸਾਹਿਬ ਨੇ ਨਹੀਂ ਕੀਤਾ ਕਿ ਹਾਈ ਕੋਰਟ ਦੇ ਵਿੱਚੋਂ ਇੱਕ ਫੈਸਲਾ ਆਇਆ ਹੈ। ਇਹ ਸਿੱਖ ਸੰਸਥਾਵਾਂ ਜਿਨ੍ਹਾਂ ਨੇ ਮੋਰਚਾ ਲਾਇਆ ਹੋਇਆ ਸੀ, ਜੋ ਇਸ ਮੁੱਦੇ ਨੂੰ ਕਈ ਸਾਲਾਂ ਤੋਂ ਚੱਕ ਰਹੀਆਂ ਸੀ, ਉਹ ਇਸ ਮਸਲੇ ਨੂੰ ਅਦਾਲਤ ਦੇ ਵਿੱਚ ਲੈ ਕੇ ਗਏ ਸੀ ਤੇ ਅਦਾਲਤ ਵੱਲੋਂ ਇਹ ਫੈਸਲਾ ਆਇਆ ਹੈ ਕਿ ਇਸ ਤੇ ਕਾਰਵਾਈ ਕੀਤੀ ਜਾਵੇ।
ਤੇ ਜੇ ਅਦਾਲਤ ਕੋਈ ਫੈਸਲਾ ਸੁਣਾਉਂਦੀ ਹੈ ਤਾਂ ਸਰਕਾਰ ਨੂੰ ਉਸ ਦੇ ਉੱਪਰ ਕਾਰਵਾਈ ਕਰਨੀ ਚਾਹੀਦੀ ਹੈ ਜਾਂ ਨਹੀਂ ਕਰਨੀ ਚਾਹੀਦੀ? ਕੀ ਹੁਣ ਇਸ ਤਰ੍ਹਾਂ ਦੇ ਫੈਸਲੇ ਸੁਣਾ ਕੇ ਜਥੇਦਾਰ ਸਾਹਿਬ ਅਦਾਲਤਾਂ ਦੇ ਫੈਸਲਿਆਂ ਨੂੰ ਵੀ ਚੁਣੌਤੀ ਦੇਣਗੇ ਜਾਂ ਉਹਨਾਂ ਅਦਾਲਤਾਂ ਦੇ ਫੈਸਲਿਆਂ ਤੋਂ ਤਖਤ ਸਾਹਿਬ ਦੇ ਫੈਸਲਿਆਂ ਨਾਲ ਸਿੱਧੇ ਟਕਰਾਅ ਵੱਲ ਲੈ ਕੇ ਜਾਣਗੇ? ਨਾਲ ਹੀ ਇੱਕ ਹੋਰ ਸਲਾਹ ਵੀ ਉਹਨਾਂ ਵੱਲੋਂ ਸ਼੍ਰੋਮਣੀ ਕਮੇਟੀ ਨੂੰ ਦਿੱਤੀ ਗਈ ਕਿ ਜਿੱਥੇ ਇਹ ਛਪਾਈ ਦਾ ਕੰਮ ਹੁੰਦਾ ਹੈ, ਜਿਹੜਾ ਪਬਲੀਕੇਸ਼ਨ ਦਾ ਅਦਾਰਾ ਹੈ, ਉੱਥੇ ਗੁਰੂ ਦਾ ਭੈ ਰੱਖਣ ਵਾਲੇ ਸਿੱਖਾਂ ਤੋਂ ਹੀ ਸ਼੍ਰੋਮਣੀ ਕਮੇਟੀ ਸੇਵਾ ਲਵੇ, ਇਸ ਗੱਲ ਨੂੰ ਯਕੀਨੀ ਬਣਾਏ। ਜਿਹੜੇ ਵੀ ਲੋਕ ਸ਼੍ਰੋਮਣੀ ਕਮੇਟੀ ਦੇ ਨਾਲ ਜੁੜੇ ਹੋਏ ਨੇ, ਸ਼੍ਰੋਮਣੀ ਕਮੇਟੀ ਦੇ ਮੈਂਬਰ ਹਨ, ਉਹਨਾਂ ਨੂੰ ਗੁਰੂ ਦਾ ਭੈ ਨਹੀਂ ਹੈ, ਇਹ ਜਥੇਦਾਰ ਸਾਹਿਬ ਕਹਿਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਗੁਰੂ ਦਾ ਭੈ ਸਿਰਫ ਉਹਨਾਂ ਸਿੱਖਾਂ ਨੂੰ ਹੋਣਾ ਚਾਹੀਦਾ ਹੈ ਜਿਹੜੇ ਪਬਲੀਕੇਸ਼ਨ ਵਿਭਾਗ ਦੇ ਵਿੱਚ ਛਪਾਈ ਦਾ ਕੰਮ ਕਰ ਰਹੇ ਹੋਣ, ਬਾਕੀ ਜਿੰਨੇ ਵੀ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਨੇ ਜਾਂ ਮੈਂਬਰ ਹਨ, ਉਹਨਾਂ ਨੂੰ ਗੁਰੂ ਦਾ ਭੈ ਨਹੀਂ ਹੋਣਾ ਚਾਹੀਦਾ। ਜਿਹੜੇ ਇਹ ਜਥੇਦਾਰ ਬਣ ਕੇ ਪਦਵੀਆਂ ਤੇ ਬੈਠੇ ਨੇ, ਕਿ ਉਹਨਾਂ ਨੂੰ ਗੁਰੂ ਦਾ ਭੈ ਨਹੀਂ ਹੋਣਾ ਚਾਹੀਦਾ? ਜਥੇਦਾਰ ਸਾਹਿਬਾਨ ਨੇ ਜਦੋਂ ਇਹ ਪਦਵੀ ਖੁਦ ਲਈ ਸੀ, ਉਦੋਂ ਵੀ ਮਰਿਆਦਾ ਭੰਗ ਹੋਣ ਦੀ ਗੱਲ ਬਹੁਤ ਵਾਰ ਹੋਈ ਸੀ, ਉਸ ਦੀ ਚਰਚਾ ਪੂਰੇ ਸਿੱਖ ਸਮਾਜ ਦੇ ਵਿੱਚ ਹੋਈ ਸੀ। ਅੱਜ ਵੀ ਉਹ ਚਰਚਾ ਉਸੇ ਤਰੀਕੇ ਦੇ ਨਾਲ ਜਾਰੀ ਹੈ, ਲੇਕਿਨ ਉਦੋਂ ਫਿਰ ਕੀ ਇਸ ਜਥੇਦਾਰ ਸਾਹਿਬਾਨ ਨੂੰ ਖੁਦ ਗੁਰੂ ਦਾ ਭੈ ਨਹੀਂ ਸੀ, ਜਾਂ ਸਿਰਫ ਗੁਰੂ ਦਾ ਭੈ ਆਮ ਸਿੱਖਾਂ ਨੂੰ ਹੋਣਾ ਚਾਹੀਦਾ ਹੈ, ਇਹਨਾਂ ਪਦਵੀਆਂ ਤੇ ਬੈਠੇ ਹੋਏ ਲੋਕਾਂ ਨੂੰ ਨਹੀਂ? ਜਥੇਦਾਰ ਕੁਲਦੀਪ ਸਿੰਘ ਗੜਗੱਜ ਵੱਲੋਂ ਜਦੋਂ ਤੋਂ ਉਹ ਕਾਰਜਕਾਰੀ ਜਥੇਦਾਰ ਥਾਪੇ ਗਏ ਨੇ, ਕਈ ਇਸ ਤਰੀਕੇ ਦੇ ਫੈਸਲੇ ਲਏ ਗਏ ਨੇ ਜੋ ਵਿਵਾਦਿਤ ਹਨ, ਜਿਨ੍ਹਾਂ ਦੇ ਉੱਤੇ ਸਿਆਸਤ ਤੋਂ ਪ੍ਰੇਰਿਤ ਹੋਣ ਦਾ ਦੋਸ਼ ਵੀ ਲੱਗਦਾ ਰਿਹਾ ਹੈ, ਪਰ ਉਹਨਾਂ ਵੱਲੋਂ ਕੀ ਕੋਈ ਭੈ ਦਿਖਾਇਆ ਗਿਆ? ਜਦੋਂ ਉਹ ਤਖਤ ਸ੍ਰੀ ਪਟਨਾ ਸਾਹਿਬ ਦੇ ਨਾਲ ਟਕਰਾਅ ਨੂੰ ਹੋਰ ਵਧਾ ਦਿੰਦੇ ਹਨ, ਸਿਰਫ ਸੁਖਬੀਰ ਬਾਦਲ ਦੇ ਨੇੜੇ ਰਹੇ ਇੱਕ ਵਿਅਕਤੀ ਨੂੰ ਜਥੇਦਾਰ ਲਾਉਣ ਦੇ ਲਈ ਜਾਂ ਫਿਰ ਉਸ ਦੇ ਜੋ ਬਕਾਇਆ ਪੈਸੇ ਹਨ ਉਹ ਪੈਸੇ ਦਵਾਉਣ ਦੇ ਲਈ ਇੱਕ ਦੂਸਰੇ ਤਖਤ ਦੇ ਜਥੇਦਾਰਾਂ ਨੂੰ ਹੀ ਛੇਕ ਦਿੰਦੇ ਹਨ, ਕਿ ਉਦੋਂ ਉਹਨਾਂ ਨੂੰ ਗੁਰੂ ਦਾ ਭੈ ਨਹੀਂ ਸੀ? ਜਾਂ ਹੁਣ ਵੀ ਪਿਛਲੇ ਕੁਝ ਮਹੀਨਿਆਂ ਤੋਂ ਜੋ ਬਾਰ-ਬਾਰ ਉਹ ਇਸ ਇਸ ਗੱਲ ਦਾ ਹੋਕਾ ਦੇ ਰਹੇ ਹਨ ਕਿ ਸਰਕਾਰਾਂ ਸਾਡੇ ਧਾਰਮਿਕ ਮਾਮਲਿਆਂ ਦੇ ਵਿੱਚ ਦਖਲ ਦੇਣ ਦੀ ਕੋਸ਼ਿਸ਼ ਕਰ ਰਹੀਆਂ ਹਨ, ਬਾਰ-ਬਾਰ ਉਹ ਸਰਕਾਰਾਂ ਦੇ ਨਾਲ ਟਕਰਾਅ ਵਾਲੀ ਪੋਜੀਸ਼ਨ ਦੇ ਵਿੱਚ ਆ ਜਾਂਦੇ ਹਨ, ਕੀ ਉਹ ਵੀ ਇੱਕ ਸਿਆਸਤ ਦਾ ਹਿੱਸਾ ਨਹੀਂ ਹੈ? ਕੀ ਉਹ ਅਕਾਲੀ ਦਲ ਦੀ ਸਿਆਸਤ ਨੂੰ ਮੋਢਾ ਦੇਣ ਦੇ ਲਈ ਇਹ ਕੰਮ ਨਹੀਂ ਕਰ ਰਹੇ? ਜੋ ਉਹਨਾਂ ਵੱਲੋਂ ਕੱਲ੍ਹ ਫਤਿਹਗੜ੍ਹ ਸਾਹਿਬ ਦੇ ਆਖਰੀ ਦਿਨ ਡਰਾਈ ਡੇ ਸਰਕਾਰਾਂ ਘੋਸ਼ਿਤ ਕਰਨ, ਇਸ ਗੱਲ ਦੀ ਮੰਗ ਰੱਖੀ ਗਈ ਕਿ ਸ਼ਰਾਬ ਦੇ ਠੇਕੇ ਇਸ ਦਿਨ ਬੰਦ ਹੋਣੇ ਚਾਹੀਦੇ ਨੇ, ਰਿਪਬਲਿਕ ਡੇ ਤੇ, ਆਜ਼ਾਦੀ ਦਿਹਾੜੇ ਤੇ ਜਾਂ ਦੋ ਅਕਤੂਬਰ ਨੂੰ ਵੀ ਇਹ ਫੈਸਲਾ ਸਰਕਾਰ ਵੱਲੋਂ ਲਿਆ ਗਿਆ ਹੈ ਕਿ ਉਸ ਦਿਨ ਸ਼ਰਾਬ ਦੇ ਠੇਕੇ ਨਹੀਂ ਖੁੱਲ੍ਹਦੇ। ਸਾਡੇ ਸ਼ਹੀਦੀ ਦਿਹਾੜੇ ਤੇ ਵੀ ਇਹੀ ਕੰਮ ਸਰਕਾਰ ਵੱਲੋਂ ਕੀਤਾ ਜਾਣਾ ਚਾਹੀਦਾ ਹੈ, ਉਸ ਦਿਨ ਵੀ ਮੁਕੰਮਲ ਤੌਰ ਤੇ ਸਾਰੇ ਪੰਜਾਬ ਦੇ ਵਿੱਚ ਡਰਾਈ ਡੇ ਹੋਣਾ ਚਾਹੀਦਾ ਹੈ। ਜੇ ਇਹ ਮੰਗ ਵਾਕਿਆ ਹੀ ਉਹਨਾਂ ਦੇ ਜ਼ਿਹਨ ਦੇ ਵਿੱਚ ਆਈ ਸੀ ਤਾਂ ਇਹ ਮੰਗ ਸ਼ਹੀਦੀ ਜੋੜ ਮੇਲੇ ਤੋਂ ਪਹਿਲਾਂ ਨਹੀਂ ਰੱਖੀ ਜਾਣੀ ਚਾਹੀਦੀ ਸੀ?
ਕੀ ਇਹ ਮੰਗ ਪੱਤਰ ਕਦੇ ਪਹਿਲਾਂ ਕਿਸੇ ਵੀ SGPC ਦੇ ਹਾਊਸ ਵੱਲੋਂ, SGPC ਦੇ ਮੈਂਬਰ ਵੱਲੋਂ ਜਾਂ ਅਕਾਲ ਤਖ਼ਤ ਸਾਹਿਬ ਵੱਲੋਂ ਕਦੇ ਵੀ ਇਹ ਮੰਗ ਪਹਿਲਾਂ ਉਠਾਈ ਗਈ ਹੈ? ਇੱਥੋਂ ਤੱਕ ਕਿ ਅਕਾਲੀ ਦਲ ਦੇ ਨਾਲ ਸ਼ਰਾਬ ਦੇ ਕਈ ਵਪਾਰੀ ਜੁੜੇ ਹੋਏ ਨੇ, ਉਹਨਾਂ ਨੂੰ ਟਿਕਟ ਦੇ ਕੇ ਐਮ ਐਲ ਏ ਤੱਕ ਬਣਾਇਆ ਗਿਆ ਹੈ। ਉਦੋਂ ਕਦੇ ਇਸ ਗੱਲ ਦਾ ਜ਼ਿਕਰ ਕਿਸੇ ਵੀ ਧਾਰਮਿਕ ਆਗੂ ਵੱਲੋਂ ਨਹੀਂ ਕੀਤਾ ਗਿਆ। ਇਹ ਸਿੱਖਿਆ ਜੋ ਹੁਣ ਸਰਕਾਰਾਂ ਨੂੰ ਦਿੱਤੀ ਗਈ ਹੈ, ਜਦੋਂ ਅਕਾਲੀ ਸਰਕਾਰ ਸੀ ਉਦੋਂ ਕਿਸੇ ਦੇ ਚਿੱਤ ਚੇਤੇ ਇਹ ਕਿਉਂ ਨਹੀਂ ਆਇਆ ਕਿ ਇਸ ਤਰ੍ਹਾਂ ਦੀ ਮੰਗ ਰੱਖੀ ਜਾਣੀ ਚਾਹੀਦੀ ਹੈ? ਕਿ ਅੱਜ ਦੀ ਜੋ ਇਕੱਤਰਤਾ ਸੀ, ਅੱਜ ਜੋ ਫੈਸਲੇ ਲਏ ਗਏ ਹਨ ਜਾਂ ਜੋ ਕੁਲਦੀਪ ਸਿੰਘ ਗੜਗੱਜ ਦਾ ਪਿਛਲੇ ਕੁਝ ਮਹੀਨਿਆਂ ਤੋਂ ਕਾਰ ਵਿਹਾਰ ਰਿਹਾ ਹੈ, ਜਿਸ ਤਰੀਕੇ ਦੇ ਫੈਸਲੇ ਉਹ ਲੈਣ ਦੀ ਕੋਸ਼ਿਸ਼ ਕਰ ਰਹੇ ਹਨ ਜਾਂ ਜੋ ਦੋ ਦਸੰਬਰ ਦੇ ਫੈਸਲੇ ਹੌਲੀ-ਹੌਲੀ ਕਰਕੇ ਇੱਕ-ਇੱਕ ਕਰਕੇ ਵਾਪਸ ਕਰਨ ਦੀ ਕੋਸ਼ਿਸ਼ ਹੋ ਰਹੀ ਹੈ, ਚਾਹੇ ਉਹ ਵਿਰਸਾ ਸਿੰਘ ਵਲਟੋਹਾ ਦੀ ਦਸ ਸਾਲ ਦੀ ਅਕਾਲੀ ਦਲ ਤੋਂ ਬਾਹਰ ਰਹਿਣ ਦੀ ਸਜ਼ਾ ਹੋਵੇ, ਉਸ ਨੂੰ ਮਾਫ ਕਰ ਦੇਣਾ, ਢੱਡਰੀਆਂ ਵਾਲੇ ਨੂੰ ਮਾਫ ਕਰ ਦੇਣਾ, ਜਾਂ ਜਿਸ ਤਰੀਕੇ ਨਾਲ ਸਰਕਾਰ ਦੇ ਮੰਤਰੀ ਤਲਬ ਕੀਤੇ ਜਾਂਦੇ ਰਹੇ ਨੇ, ਉਹਨਾਂ ਨੂੰ ਅਲੱਗ ਸਜ਼ਾ ਸੁਣਾਈ ਜਾ ਰਹੀ ਹੈ। ਇੱਕੋ ਵਿਵਾਦ ਦੇ ਵਿੱਚ, ਇੱਕੋ ਮਸਲੇ ਦੇ ਵਿੱਚ ਤਿੰਨ ਜਾਂ ਚਾਰ ਅਲੱਗ-ਅਲੱਗ ਬੰਦਿਆਂ ਨੂੰ ਅਲੱਗ-ਅਲੱਗ ਤਰੀਕੇ ਦੇ ਨਾਲ ਸਜ਼ਾ ਸੁਣਾਉਣਾ, ਇਸ ਦੇ ਨਾਲ ਵੀ ਇਹਨਾਂ ਫੈਸਲਿਆਂ ਦੇ ਉੱਤੇ ਸਵਾਲ ਜ਼ਰੂਰ ਉੱਠ ਰਹੇ। ਚਾਹੇ ਉਹ ਜਥੇਦਾਰ ਸਾਹਿਬ ਦੀ ਮਾਨਤਾ ਹੋਵੇ ਕਿ ਸਾਰੇ ਸਿੱਖ ਸਮਾਜ ਨੂੰ ਉਹ ਪ੍ਰਵਾਨਿਤ ਹੈ ਜਾਂ ਨਹੀਂ, ਜਾਂ ਫਿਰ ਇਸ ਤਰ੍ਹਾਂ ਦੇ ਸਿਆਸੀ ਫੈਸਲੇ ਜੋ ਉਹਨਾਂ ਵੱਲੋਂ ਲਏ ਜਾਂਦੇ ਹਨ ਕਿ ਉਸ ਦੇ ਨਾਲ ਜੋ ਉਹਨਾਂ ਦੀ ਪਦਵੀ ਹੈ, ਜੋ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਦਾ ਰੁਤਬਾ ਹੋਣਾ ਚਾਹੀਦਾ ਹੈ, ਉਸ ਨੂੰ ਢਾਹ ਨਹੀਂ ਲੱਗ ਰਹੀ, ਉਸ ਨੂੰ ਸੱਟ ਨਹੀਂ ਵੱਜ ਰਹੀ, ਕਿ ਸਿਆਸਤ ਨਾਲੋਂ ਜ਼ਿਆਦਾ ਉਹਨਾਂ ਨੂੰ ਧਰਮ ਦੇ ਪ੍ਰਚਾਰ ਉੱਤੇ ਜ਼ਿਆਦਾ ਜ਼ੋਰ ਨਹੀਂ ਦੇਣਾ ਚਾਹੀਦਾ, ਇਸ ਪਦਵੀ ਦੀ ਸਾਖ ਨੂੰ ਬਹਾਲ ਕਰਨ ਦੇ ਲਈ ਉਹਨਾਂ ਵੱਲੋਂ ਯਤਨਸ਼ੀਲ ਨਹੀਂ ਹੋਣਾ ਚਾਹੀਦਾ। ਲੇਕਿਨ ਉਹਨਾਂ ਯਤਨਾਂ ਨੂੰ ਛੱਡ ਕੇ ਸਿਰਫ ਤੇ ਸਿਰਫ ਸਿਆਸੀ ਦਖਲਅੰਦਾਜ਼ੀ ਜਾਂ ਸਿਆਸਤ ਕਰਨੀ ਇਹਨਾਂ ਮਾਮਲਿਆਂ ਤੇ, ਇਹੀ ਉਹਨਾਂ ਦਾ ਰੋਲ ਬਣ ਕੇ ਕਿਉਂ ਰਹਿ ਗਿਆ ਹੈ? ਇਸ ਦੇ ਉੱਤੇ ਵੀ ਜਥੇਦਾਰ ਸਾਹਿਬ ਨੂੰ ਵਿਚਾਰ ਕਰਨ ਦੀ ਲੋੜ ਹੈ। ਪਰ ਕੁੱਲ ਮਿਲਾ ਕੇ ਇਹੀ ਲੱਗ ਰਿਹਾ ਹੈ ਕਿ ਜਿਵੇਂ ਜਿਵੇਂ ਦੋ ਹਜ਼ਾਰ ਸਤਾਈ ਨੇੜੇ ਆਉਂਦੀ ਜਾਏਗੀ, ਉਵੇਂ ਉਵੇਂ ਹੀ ਇਸ ਤਰ੍ਹਾਂ ਦੇ ਟਕਰਾਅ ਸਰਕਾਰ ਅਤੇ ਸ਼੍ਰੋਮਣੀ ਕਮੇਟੀ ਜਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਦੇ ਵਿਚਕਾਰ ਵੱਧਦੇ ਜਾਣਗੇ। ਹੋ ਸਕਦਾ ਹੈ ਕਿਸੇ ਨਾ ਕਿਸੇ ਮੌਕੇ ਕਿਸੇ ਮੰਤਰੀ ਨੂੰ ਵੀ ਦੁਬਾਰਾ ਤਲਬ ਕਰ ਲਿਆ ਜਾਵੇ, ਕੋਈ ਸਜ਼ਾ ਸੁਣਾਈ ਜਾਵੇ। ਇਸ ਤਰੀਕੇ ਦੇ ਸੰਕਟ ਉਭਾਰਨ ਦੀ ਕੋਸ਼ਿਸ਼ ਹੋਏਗੀ ਤਾਂ ਕਿ ਧਰਮ ਦੀ ਜਿਹੜੀ ਰਾਜਨੀਤੀ ਹੈ ਉਸ ਨੂੰ ਵਧਾਵਾ ਦਿੱਤਾ ਜਾ ਸਕੇ, ਕਿਸੇ ਨਾ ਕਿਸੇ ਤਰੀਕੇ ਨਾਲ ਇਹਨਾਂ ਜਜ਼ਬਾਤਾਂ ਨੂੰ ਭੜਕਾ ਕੇ ਵੋਟਾਂ ਦੀ ਪੋਲਰਾਈਜੇਸ਼ਨ ਹੋ ਸਕੇ, ਕਿਸੇ ਨਾ ਕਿਸੇ ਤਰੀਕੇ ਨਾਲ ਅਕਾਲੀ ਦਲ ਨੂੰ ਮੁੜ ਸੁਰਜੀਤ ਕੀਤਾ ਜਾ ਸਕੇ। ਸਾਰੀ ਕਵਾਇਦ ਇਹੀ ਲੱਗ ਰਹੀ ਹੈ। ਜੋ ਹੁਣ ਤੱਕ ਦੇ ਫੈਸਲਿਆਂ ਨੂੰ ਜੇ ਬਰੀਕੀ ਨਾਲ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਉਸ ਦੇ ਵਿੱਚੋਂ ਧਰਮ ਨਾਲੋਂ ਜ਼ਿਆਦਾ ਸਿਆਸਤ ਦੇਖੀ ਜਾ ਰਹੀ ਹੈ। ਔਰ ਇਸ ਦੀ ਜੇ ਤਾਜ਼ਾ ਉਦਾਹਰਨ ਆਪਾਂ ਕੋਈ ਲੈਣੀ ਹੋਵੇ, ਉਸ ਦੇ ਵਿੱਚ ਸਭ ਤੋਂ ਵੱਡੀ ਮਿਸਾਲ ਤਾਂ ਇਹੀ ਮਿਲ ਸਕਦੀ ਹੈ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਨ ਦੀ ਤਰੀਕ ਤੇ ਸਾਹਿਬਜ਼ਾਦਿਆਂ ਦੀ ਜਿਹੜੀ ਸ਼ਹਾਦਤ ਦੀਆਂ ਤਰੀਕਾਂ ਸੀ, ਦੋਨੋਂ ਦਿਹਾੜੇ ਜਿਹੜੇ ਨੇ ਉਹ ਇੱਕੋ ਦਿਨ ਹੀ ਆ ਗਏ। ਔਰ ਉਸ ਦੇ ਬਾਰੇ ਜਦੋਂ ਕੋਈ ਸਪਸ਼ਟੀਕਰਨ ਜਾਂ ਕੋਈ ਸਪਸ਼ਟਤਾ ਲਈ ਜਥੇਦਾਰ ਸ਼੍ਰੀ ਅਕਾਲ ਤਖ਼ਤ ਸਾਹਿਬ ਨੂੰ ਅਪਰੋਚ ਕੀਤਾ ਗਿਆ, ਉਹਨਾਂ ਤੋਂ ਪੁੱਛਿਆ ਗਿਆ ਕਿ ਉਹ ਪੰਥ ਨੂੰ ਸੇਧ ਦੇਣ ਕਿਹੜੇ ਦਿਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਨ ਮਨਾਉਣਾ ਚਾਹੀਦਾ ਹੈ, ਗੁਰਪੁਰਬ ਮਨਾਉਣਾ ਚਾਹੀਦਾ ਹੈ, ਤਾਂ ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਸੰਗਤ ਆਪਣੀ ਆਪਣੀ ਸ਼ਰਧਾ ਦੇ ਮੁਤਾਬਿਕ ਇਹ ਮਨਾ ਲਵੇ। ਜਿਹੜੇ ਧਾਰਮਿਕ ਮਾਮਲੇ ਤੇ ਤੁਸੀਂ ਇਸ ਪੰਥ ਨੂੰ ਸੇਧ ਦੇਣੀ ਹੈ, ਸਿੱਖ ਸੰਗਤ ਨੂੰ ਸੇਧ ਦੇਣੀ ਹੈ, ਉੱਥੇ ਤੁਸੀਂ ਉਹਨਾਂ ਨੂੰ ਦੁਵਿਧਾ ਦੇ ਵਿੱਚ ਛੱਡ ਦਿੰਦੇ ਹੋ, ਇਹ ਕਹਿ ਦਿੰਦੇ ਹੋ ਕਿ ਆਪਣੀ ਆਪਣੀ ਮਰਜ਼ੀ ਦੇ ਨਾਲ ਹੀ ਤੁਸੀਂ ਇਹ ਦਿਹਾੜਾ ਮਨਾ ਲਵੋ। ਉੱਥੇ ਤੁਸੀਂ ਸੇਧ ਨਹੀਂ ਦੇ ਸਕਦੇ, ਪਰ ਜਿਹੜੇ ਮਾਮਲਿਆਂ ਦੇ ਵਿੱਚ ਸੇਧ ਦੇਣ ਦੀ ਲੋੜ ਨਹੀਂ, ਜਿੱਥੇ ਸਿਆਸਤ ਤੋਂ ਬਚਿਆ ਜਾ ਸਕਦਾ ਹੈ, ਉੱਥੇ ਤੁਸੀਂ ਖੁਦ ਆ ਕੇ ਦਖਲ ਦਿੰਦੇ ਹੋ, ਉੱਥੇ ਤੁਸੀਂ ਉਸ ਸਿਆਸਤ ਨੂੰ ਹੋਰ ਅੱਗੇ ਵਧਾ ਰਹੇ ਹੋ। ਇੱਥੋਂ ਹੀ ਪਤਾ ਲੱਗ ਜਾਂਦਾ ਹੈ ਕਿ ਜਥੇਦਾਰ ਸਾਹਿਬ ਆਪਣਾ ਧਾਰਮਿਕ ਰੋਲ ਨਿਭਾ ਰਹੇ ਨੇ ਜਾਂ ਜਥੇਦਾਰ ਸਾਹਿਬ ਇੱਕ ਵਿਸ਼ੇਸ਼ ਦਲ ਦੇ ਲਈ ਸਿਆਸੀ ਜ਼ਮੀਨ ਤਿਆਰ ਕਰਨ ਦੀ ਕੋਸ਼ਿਸ਼ ਕਰ ਰਹੇ ਹਨ। ਸੋ ਉਮੀਦ ਕਰਦੇ ਹਾਂ ਲੋਕ ਤਾਂ ਇਸ ਗੱਲ ਨੂੰ ਸਮਝਦੇ ਹੀ ਨੇ, ਲੇਕਿਨ ਜਥੇਦਾਰ ਸਾਹਿਬਾਨ ਜੋ ਸਿੱਖਿਆ ਸ਼੍ਰੋਮਣੀ ਕਮੇਟੀ ਨੂੰ ਦੇਣ ਦੀ ਕੋਸ਼ਿਸ਼ ਕਰ ਰਹੇ ਨੇ, ਗੁਰੂ ਦਾ ਡਰ, ਗੁਰੂ ਦਾ ਭੈ ਮੰਨਣ ਦਾ ਜ਼ਿਕਰ ਕਰ ਰਹੇ ਨੇ, ਉਸ ਦਾ ਹਵਾਲਾ ਦੇ ਰਹੇ ਨੇ, ਉਸ ਗੁਰੂ ਦਾ ਡਰ, ਗੁਰੂ ਦਾ ਭੈ ਉਹ ਆਪਣੇ ਹਿਰਦੇ ਦੇ ਵਿੱਚ ਵੀ ਵਸਾਉਣਗੇ। ਜੋ ਉਹਨਾਂ ਵੱਲੋਂ ਕੰਮਕਾਜ ਕੀਤੇ ਜਾ ਰਹੇ ਨੇ, ਜਿਸ ਤਰੀਕੇ ਦੀ ਸਿਆਸਤ ਕੀਤੀ ਜਾ ਰਹੀ ਹੈ, ਉਹ ਕਰਨ ਤੋਂ ਪਹਿਲਾਂ ਵੀ ਉਸ ਗੁਰੂ ਦੇ ਡਰ ਭੈ ਨੂੰ ਮੰਨਣਗੇ, ਉਸ ਨੂੰ ਆਪਣੇ ਧਿਆਨ ਦੇ ਵਿੱਚ ਰੱਖਣਗੇ ਤੇ ਪੰਜਾਬ ਨੂੰ ਜਿਸ ਤਰ੍ਹਾਂ ਦੇ ਹਾਲਾਤਾਂ ਵੱਲ ਧੱਕਣ ਦੀ ਕੋਸ਼ਿਸ਼ ਹੋ ਰਹੀ ਹੈ, ਉਸ ਤੋਂ ਬਚਾਉਣ ਦੇ ਲਈ ਜੋ ਸਹੀ ਹੋਏਗਾ ਉਸ ਤਰੀਕੇ ਦੇ ਫੈਸਲੇ ਹੀ ਲੈਣਗੇ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।